ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel THE ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਜਿਹੜੇ ਉਹ ਤਮੰਨਾ ਬ੍ਰਾਂਡ ਦੇ ਹੋਣਗੇ, ਬ੍ਰਾਂਡਡ ਸੂਟ ਹੋਣਗੇ, ਪਿਓਰ ਕਾਟਨ ਦਾ ਸਟੱਫ ਹੋਏਗਾ, ਠੀਕ ਹੈ। ਆਲ ਓਵਰ ਤੁਹਾਨੂੰ ਪ੍ਰਿੰਟ ਸੂਟ ਮਿਲੇਗਾ ਔਰ ਬਹੁਤ ਪਿਆਰਾ boutiqe style ਸੂਟ ਬਣਿਆ ਹੈ, ਠੀਕ ਹੈ ਜੀ। ਡਬਲ ਪੈਨਲਿੰਗ ਦੇ ਨਾਲ ਤੁਹਾਨੂੰ ਲੈਸ ਦਾ ਵਰਕ ਮਿਲੇਗਾ। ਨੇਵੀ ਕਲਰ ਦਾ ਜਿਹੜਾ ਨੇਵੀ ਬਲੂ ਕਲਰ ਦਾ ਇਸ ਦਾ ਬੇਸ ਹੋਏਗਾ ਤੇ ਬਹੁਤ ਪਿਆਰੀ ਜੀ ਆਏਗੀ ਇਸ ਦੀ ਬਾਰਡਰ ਲਾਈਨ, ਠੀਕ ਹੈ। ਬਾਰਡਰ ਤੇ ਵੀ ਲੈਸ ਦਾ ਵਰਕ ਆਏਗਾ, ਪੈਨਲਸ ਵੀ ਆਉਣਗੇ, ਇੱਕਦਮ ਲੁੱਕ ਆਏਗੀ A1। ਨਾਲ ਆਏਗਾ pure masleen ਦਾ ਦੁਪੱਟਾ, ਠੀਕ ਹੈ ਜੀ। ਪ੍ਰਿੰਟਡ ਹੀ ਦੁਪੱਟਾ ਆਏਗਾ। ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰਨੀ ਆ, ਬਹੁਤ ਪਿਆਰੀ ਜੀ ਲੁੱਕ ਆ, ਠੀਕ ਹੈ। ਪ੍ਰਿੰਟਿੰਗ ਆਏਗੀ ਬਹੁਤ ਸੋਹਣੀ, ਪੱਲੇ ਵੀ ਇੱਕਦਮ A1 ਬਣੇ ਆ ਤੇ ਮਿਡਲ ਦੇ ਵਿੱਚ ਵੀ ਆਏਗੀ ਇੱਕਦਮ ਵਧੀਆ ਪ੍ਰਿੰਟਿੰਗ, ਠੀਕ ਹੈ ਜੀ। ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਮਿਲ ਜੇਗੀ। ਬੁਕਿੰਗ ਦਾ ਨੰਬਰ 7814352822 ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਠੀਕ ਹੈ ਜੀ। ਅਗਲਾ ਕਲਰ ਆਏਗਾ ਗ੍ਰੇ ਕਲਰ। ਗ੍ਰੇ ਕਲਰ ਹੋਏਗਾ ਔਰ ਉੱਪਰ ਆਏਗੀ ਥੋੜੀ ਰੈਡਿਸ਼ ਟੋਨ ਦੇ ਵਿੱਚ, ਥੋੜੀ ਬਰਾਊਨਿਸ਼ ਟੋਨ ਦੇ ਵਿੱਚ ਪ੍ਰਿੰਟਿੰਗ, ਵਾਈਟ ਕਲਰ ਦੀ ਪ੍ਰਿੰਟਿੰਗ ਆਏਗੀ। ਪ੍ਰਿੰਟਿੰਗ ਬਹੁਤ ਪਿਆਰੀ ਹੈ, ਨਾ ਹੀ ਜ਼ਿਆਦਾ ਵੱਡੀ ਆ ਤੇ ਨਾ ਹੀ ਬਹੁਤੀ ਬਰੀਕ ਬਰੀਕ ਆਏਗੀ, ਇੱਕਦਮ ਮੀਡੀਅਮ ਜੀ ਲੁੱਕ ਆਏਗੀ ਪ੍ਰਿੰਟਿੰਗ ਦੀ ਔਰ ਡਬਲ ਪੈਨਲਿੰਗ ਆਏਗੀ ਗ੍ਰੇ ਕਲਰ ਦੀ। ਇਸ ਦੇ ਵਿੱਚ ਲੈਸ ਦਾ ਵਰਕ ਆਏਗਾ, ਨਾਲ ਆਏਗਾ ਬਹੁਤ ਪਿਆਰਾ ਪ੍ਰਿੰਟਡ ਦੁਪੱਟਾ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਨੇ ਇਸ ਪ੍ਰਿੰਟਿੰਗ ਦੇ ਵਿੱਚ, ਠੀਕ ਹੈ। ਇਹ ਥੋੜਾ ਗ੍ਰੇ ਟਾਈਪ ਸ਼ੇਡ ਪਏਗੀ, ਬਹੁਤ ਪਿਆਰੀ ਜੀ ਲੁੱਕ ਆ, ਬਹੁਤ ਸੋਹਣੇ ਲੱਗਦੇ ਆ। ਏਜ ਫ੍ਰੈਂਡਲੀ ਸੂਟ ਹੋਣਗੇ, ਹਰ ਇੱਕ ਏਜ ਗਰੁੱਪ ਦਾ ਇਸ ਨੂੰ ਵੀਅਰ ਕਰ ਸਕਦਾ। ਅਗਲਾ ਆਏਗਾ ਵਾਇਲਟ ਸ਼ੇਡ ਦੇ ਵਿੱਚ, ਠੀਕ ਹੈ ਜੀ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ। ਤਮੰਨਾ ਬ੍ਰਾਂਡ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੁੰਦੀ ਹੈ ਔਰ pure masleen ਦੇ ਦੁਪੱਟੇ ਹੋਣਗੇ ਨਾਲ, ਬਹੁਤ ਪਿਆਰੀ ਜੀ ਸ਼ੇਡ ਆਏਗੀ, ਵਾਇਲਟ ਕਲਰ ਆਏਗਾ। ਲੁੱਕ ਤੁਸੀਂ ਦੇਖਣੀ ਆ, ਪੂਰੇ ਮਾਡਲ ਵਾਲੇ ਤੁਹਾਨੂੰ ਸੂਟ ਮਿਲਣਗੇ ਐਜ਼ it is, ਠੀਕ ਹੈ ਜੀ। ਤਮੰਨਾ ਦੇ ਸੂਟ ਆ ਔਰ ਐਮਬ੍ਰਾਇਡਰੀ ਦਾ, ਲੈਸਿਸ ਦਾ ਵਰਕ ਆਏਗਾ ਬਾਰਡਰ ਲਾਈਨ ਦੇ ਉੱਪਰ ਤੇ ਦੁਪੱਟਾ ਤੁਸੀਂ ਦੇਖੋ ਇੱਕ ਵਾਰ, ਠੀਕ ਹੈ। ਦੁਪੱਟੇ ਨਾਲ ਤੇ ਹੋਰ ਵੀ ਲੁੱਕ ਜਿਹੜੀ ਆ ਬਹੁਤ ਹੀ ਵਧੀਆ ਐਨਹਾਂਸ ਹੋ ਜਾਂਦੀ ਆ। ਬਹੁਤ ਪਿਆਰਾ ਜਿਹਾ ਆਏਗਾ ਦੁਪੱਟਾ, ਪ੍ਰਿੰਟਡ pure masleen ਦਾ ਦੁਪੱਟਾ ਹੈ, ਠੀਕ ਹੈ। ਇਹ ਵਾਲੇ ਸੂਟਸ ਦਾ ਰੇਟ ਹੋਏਗਾ 1695, 1695 ਦੇ ਵਿੱਚ ਤੁਸੀਂ ਇਹ ਸੂਟ ਨੂੰ ਜਿਹੜਾ ਲੈ ਸਕਦੇ ਆ। ਕੋਈ ਵੀ ਇੰਡੀਆ ਦੇ ਵਿੱਚ ਤੁਹਾਨੂੰ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਨਹੀਂ ਪੇ ਕਰਨਾ ਪਏਗਾ। ਅਗਲਾ ਆਏਗਾ ਮਸਟਰਡ ਡਾਰਕ ਕਲਰ। ਅਗਰ ਤੁਸੀਂ ਸਾਡੇ ਨਾਲ ਕੰਟੀਨਿਊ ਜੁੜੇ ਹੋਏ ਹੋ, ਸ਼ਾਪਿੰਗ ਕਰਦੇ ਆ ਸਾਡੇ ਚੈਨਲ ਤੇ, ਤੇ ਥਰਡ ਸੂਟ ਤੇ ਤੁਸੀਂ ਜਿਹੜਾ ਆ ਉਹ ਡਿਸਕਾਊਂਟ ਵੀ ਲੈਂਦੇ ਆ, ਠੀਕ ਹੈ ਜੀ। ਕਾਫੀ ਭੈਣਾਂ ਨੂੰ ਪਤਾ ਵੀ ਆ। ਅਗਰ ਤੁਸੀਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖਦੇ ਪਏ ਆ ਤੇ ਅਗਰ ਤੁਸੀਂ 1000 ਤੋਂ ਕੰਟੀਨਿਊ ਤੁਸੀਂ ਕਰਦੇ ਹੋ ਸ਼ਾਪਿੰਗ, ਥਰਡ ਸੂਟ ਤੇ ਤੁਹਾਨੂੰ ਜਿਹੜੀ ਆ ਉਹ 10% ਡਿਸਕਾਊਂਟ ਵੀ ਮਿਲਦਾ ਹੈ, ਠੀਕ ਹੈ ਜੀ। ਬਹੁਤ ਪਿਆਰੀ ਜੀ ਪ੍ਰਿੰਟਿੰਗ ਆ ਔਰ ਬਹੁਤ ਸੋਹਣੀ ਆਏਗੀ ਲੁੱਕ। ਚਾਰ ਕਲਰ ਅਵੇਲੇਬਲ ਨੇ, ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਇਸ ਦਾ ਆਰਡਰ ਕਰ ਸਕਦੇ ਆ। ਅਗਲਾ ਆਏਗਾ ਬਹੁਤ ਸੋਹਣਾ ਪਿਓਰ ਕਾਟਨ ਦਾ ਸੂਟ ਹੈ ਇਹ ਵੀ, ਠੀਕ ਹੈ। ਔਰ ਪ੍ਰਿੰਟਿੰਗ ਤੁਸੀਂ ਦੇਖਣੀ ਆ, ਠੀਕ ਹੈ। ਲਾਈਟ ਬੇਸ ਆਏਗਾ ਸ਼ਰਟ ਦਾ, ਉੱਪਰ ਡਾਰਕ ਕਲਰ ਦੀ ਪ੍ਰਿੰਟਿੰਗ ਆਏਗੀ ਔਰ ਬਾਰਡਰ ਲਾਈਨ ਦੀ ਲੁੱਕ ਜਿਹੜੀ ਬਣੀ ਆ ਬਹੁਤ ਸੋਹਣੀ, ਠੀਕ ਹੈ। ਸਾਰੀ ਹੀ ਪ੍ਰਿੰਟਿੰਗ ਹਾਈਲਾਈਟ ਹੋ ਰਹੀ ਆ। ਇਸ ਦੇ ਵਿੱਚ ਤੁਹਾਨੂੰ ਥ੍ਰੈਡ ਦਾ ਵਰਕ ਤੇ ਮਿਲੇਗਾ ਹੀ, ਨਾਲ ਸਟੋਨ ਵਰਕ ਮਿਲੇਗਾ, ਨਾਲ ਜਰੀ ਦਾ ਵਰਕ ਮਿਲੇਗਾ, ਠੀਕ ਹੈ ਜੀ। ਇਹ ਆਏਗੀ ਪੂਰੇ ਸੂਟ ਦੀ ਲੁੱਕ ਔਰ ਦੁਪੱਟਾ ਵੀ ਬਹੁਤ ਸੋਹਣਾ, ਤਮੰਨਾ ਦੇ ਸੂਟ ਆਉਣਗੇ।
ਹੌਟ ਪਿੰਕ ਕਲਰ ਦਾ ਬਾਟਮ ਆਏਗਾ, ਪ੍ਰਿੰਟਡ ਦੁਪੱਟਾ। ਦੁਪੱਟੇ ਦੀ ਤੁਸੀਂ ਲੁੱਕ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਔਰ ਲੁੱਕ ਆਏਗਾ ਇੱਕਦਮ। ਮਲਟੀ ਕਲਰਸ ਦਾ ਦੁਪੱਟਾ ਬਣਿਆ ਹੋਇਆ ਆ, pure masleen ਦਾ ਦੁਪੱਟਾ, ਠੀਕ ਹੈ। ਲੁੱਕ ਤੁਸੀਂ ਦੇਖੋ ਦੁਪੱਟੇ ਦੀ ਔਰ ਸੂਟ ਦੇਖੋ, ਬਹੁਤ ਸੋਹਣਾ। ਜਿਹੜੀ ਬਾਰਡਰ ਲਾਈਨ ਤੇ ਤੁਹਾਨੂੰ ਵਰਕ ਵੀ ਮਿਲੇਗਾ। ਅਗਲਾ ਆਏਗਾ ਸੀ ਗ੍ਰੀਨ ਕਲਰ, ਠੀਕ ਹੈ। ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਚੇਂਜ ਮਿਲੇਗੀ। ਸੀ ਗ੍ਰੀਨ ਕਲਰ ਆਏਗਾ, ਐਜ਼ it is ਐਵੇਂ ਦੀ ਲੁੱਕ ਆਏਗੀ। ਪਲੇਨ ਬਾਟਮ ਦੇ ਨਾਲ ਸੂਟ ਆਏਗਾ ਤੇ ਨਾਲ ਇਹ ਐਜ਼ it is ਤੁਹਾਨੂੰ ਜਿਹੜਾ ਆ ਬਾਰਡਰ ਲਾਈਨ ਜਿਹੜੀ ਉਹ ਬੈਕ ਤੇ ਵੀ ਸੇਮ ਹੀ ਪ੍ਰਿੰਟਿੰਗ ਮਿਲੇਗੀ, ਠੀਕ ਹੈ। ਇਹ ਸੇਮ ਪ੍ਰਿੰਟਿੰਗ ਜਿਹੜੀ ਆ ਬਾਰਡਰ ਲਾਈਨ ਬੈਕ ਤੇ ਮਿਲੇਗੀ, ਬਾਜੂ ਤੇ ਮਿਲੇਗੀ, ਠੀਕ ਹੈ। ਤੇ ਨਾਲ ਬਾਟਮ ਆਏਗਾ ਪਲੇਨ, ਸੀ ਗ੍ਰੀਨ ਟੋਨ ਦਾ ਬਾਟਮ ਪਲੇਨ ਆਏਗਾ ਔਰ ਦੁਪੱਟਾ ਚੈੱਕ ਕਰਨਾ ਹੈ, ਠੀਕ ਹੈ। ਬਹੁਤ ਸੋਹਣੀ ਲੁੱਕ ਤੁਸੀਂ ਦੇਖ ਸਕਦੇ ਹੋ, ਦੁਪੱਟੇ ਦੀ ਲੁੱਕ ਕਿੰਨੀ ਪਿਆਰੀ ਹੈ, ਠੀਕ ਹੈ। ਥੋੜਾ ਮਲਟੀ ਟਾਈਪ ਕਲਰ ਦੀ ਪ੍ਰਿੰਟਿੰਗ ਆਏਗੀ। ਜਿਵੇਂ ਦੀ ਪ੍ਰਿੰਟਿੰਗ ਤੁਹਾਨੂੰ ਜਿਹੜੀ ਆ ਬਾਰਡਰ ਲਾਈਨ ਤੇ ਮਿਲੇਗੀ, ਕਲਰਸ ਮਿਲਣਗੇ, ਸਾਰੇ ਹੀ ਕਲਰ ਜਿਹੜੇ ਤੁਹਾਨੂੰ ਦੁਪੱਟੇ ਦੇ ਵਿੱਚ ਮਿਲਣਗੇ। ਅਗਲਾ ਆਏਗਾ ਪਰਪਲ ਕਲਰ, ਦੇਖੋ ਕਿੰਨੀ ਪਿਆਰੀ ਸ਼ੇਡ, ਠੀਕ ਹੈ। ਸਾਰੀਆਂ ਹੀ ਸ਼ੇਡਸ ਆਪਣੇ ਆਪ ਦੇ ਵਿੱਚ ਬਹੁਤ ਸੋਹਣੀਆਂ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਜਿਹੜਾ ਵਾ ਕੋਈ ਵੀ ਕਲਰ ਜਿਹੜਾ ਚੂਜ਼ ਕਰ ਸਕਦੇ ਆ। ਦੁਪੱਟੇ ਦੀ ਪ੍ਰਿੰਟਿੰਗ ਦੇਖਦੇ ਜਾਓ ਔਰ ਸੇਮ ਟੂ ਸੇਮ ਜਿੰਨੇ ਵੀ ਕਲਰ ਤੁਹਾਨੂੰ ਬਾਰਡਰ ਲਾਈਨ ਤੇ ਕਲਰ ਮਿਲਣਗੇ, ਸੇਮ ਹੀ ਸਾਰੇ ਕਲਰ ਤੁਹਾਨੂੰ ਦੁਪੱਟੇ ਦੇ ਵਿੱਚ ਵੀ ਮਿਲਣਗੇ, ਠੀਕ ਹੈ ਜੀ। ਨਾਲ ਆਏਗਾ ਪਰਪਲ ਕਲਰ ਦਾ ਬਾਟਮ, ਠੀਕ ਹੈ। ਸਟੈਂਪ ਵਾਈਜ਼ ਤੁਹਾਨੂੰ ਸੂਟ ਮਿਲਣਗੇ ਜੀ, ਤਮੰਨਾ ਬ੍ਰਾਂਡ ਦੇ ਸੂਟ ਆ। ਪਰਪਲ ਕਲਰ ਦਾ ਪਲੇਨ ਬਾਟਮ ਹੋਏਗਾ, ਬਹੁਤ ਸੋਹਣੀ ਸਰਦਾਰੀ ਜਿਹੀ ਲੁੱਕ ਆ। ਕਲਰ ਤੁਸੀਂ ਦੇਖਦੇ ਜਾਓ। ਅਗਲਾ ਆਏਗਾ ਮਸਟਰਡ ਕਲਰ, ਠੀਕ ਹੈ। ਯੈਲੋ ਮਸਟਰਡ ਸ਼ੇਡ ਆ, ਬਹੁਤ ਸੋਹਣੀ ਪ੍ਰਿੰਟਿੰਗ ਆਏਗੀ ਇਸ ਤਰ੍ਹਾਂ। ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਐਕਚੁਅਲੀ ਸ਼ਰਟ ਥੋੜੀ ਲਾਈਟ ਚ ਪਏਗੀ ਤੇ ਡਾਰਕ ਮਸਟਰਡ ਕਲਰ ਦਾ ਤੁਹਾਨੂੰ ਪਲੇਨ ਬਾਟਮ ਮਿਲੇਗਾ ਔਰ ਨਾਲ ਆਏਗਾ ਪ੍ਰਿੰਟਡ ਦੁਪੱਟਾ, ਠੀਕ ਹੈ। ਪ੍ਰਿੰਟਡ ਦੁਪੱਟਾ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਆ। ਦੁਪੱਟਿਆਂ ਦੇ ਨਾਲ ਤੇ ਹੋਰ ਵੀ ਲੁੱਕ ਸੋਹਣੀ ਲੱਗਦੀ ਹੈ ਔਰ pure masleen ਫੈਬਰਿਕ ਆ। ਤੇ ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਆ ਆਰਡਰ ਪਲੇਸ ਕਰ ਸਕਦੇ ਆ। ਬੁਕਿੰਗ ਦਾ ਨੰਬਰ 7814352822 ਹੈ ਔਰ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਤੁਸੀਂ ਪਿਕ ਸੈਂਡ ਕਰਨੀ ਆ ਇਸ ਨੰਬਰ ਦੇ ਉੱਤੇ ਤੇ ਪੇਮੈਂਟ ਕਰਕੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਮੰਥ ਦੇ ਲਾਸਟ ਵਿੱਚ ਅਸੀਂ ਬਹੁਤ ਸੋਹਣੇ ਜਿਹੇ ਸੂਟ ਦਾ ਗਿਫਟ ਵੀ ਕੱਢਦੇ ਹਾਂ, ਗਿਵ ਅਵੇ ਕੱਢਦੇ ਹਾਂ, ਉਹ ਵਾਲੇ ਵਿਊਅਰਸ ਦੇ ਲਈ ਜਿਹੜੇ ਸਾਡੇ ਨਾਲ ਕੰਟੀਨਿਊ ਜੁੜੇ ਹੋਏ ਨੇ, ਠੀਕ ਹੈ ਜੀ। ਹੁਣ ਜੁਲਾਈ ਮੰਥ ਦੇ ਵਿੱਚ ਜਿਹੜੇ ਵਿਊਅਰ ਸਾਡੇ ਨਾਲ ਕੰਟੀਨਿਊ ਜੁੜਨਗੇ, ਸਾਡੀ ਲਾਈਵ ਦੇ ਵਿੱਚ ਆਉਣਗੇ ਤੇ ਨਾਲ ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਨਗੇ। ਲੌਂਗ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਆ, ਠੀਕ ਹੈ। ਕਿਸੇ ਵੀ 10 ਜਣਿਆਂ ਨੂੰ ਸ਼ੇਅਰ ਕਰ ਸਕਦੇ ਆ ਜਾਂ ਆਪਣੇ ਸਟੇਟਸ ਤੇ ਲਗਾ ਕੇ ਸਕਰੀਨਸ਼ਾਟ ਜ਼ਰੂਰ ਸੈਂਡ ਕਰਨਾ ਆ। ਜਿਹੜੇ ਸਾਨੂੰ ਸਕਰੀਨਸ਼ਾਟ ਸੈਂਡ ਕਰਨਗੇ, ਉਹਨਾਂ ਨੂੰ ਹੀ ਗਿਫਟ ਮਿਲੇਗਾ ਔਰ ਜਿਹੜੇ ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਨਗੇ, ਠੀਕ ਹੈ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।